ਤੁਸੀਂ ਜਾਣਦੇ ਹੋ ਵੀ 350 ਸਾਲਾਂ ਸ਼ਹੀਦੀ ਦਿਹਾੜੇ ਦੇ ਸਮਾਗਮ ਫਿਰ ਆਨੰਦਪੁਰ ਸਾਹਿਬ ਧਰਤੀ ਤੇ ਚੱਲਦੇ ਨੇ ਤੇ ਇਹ ਹੈਗਾ ਜੀ ਚੱਕ ਨਾਨਕੀ ਟੈਂਟ ਸਿਟੀ ਪੰਜਾਬ ਸਰਕਾਰ ਨੇ ਇਹ ਟੈਂਟ ਸਿਟੀ ਸੰਗਤਾਂ ਦੀ ਰਹਿائش ਵਾਸਤੇ ਬਣਾਇਆ ਆਓ ਤੁਹਾਨੂੰ ਦਿਖਾਈਏ ਕੀ ਕੀ ਸਹੂਲਤਾਂ ਨੇ ਇੱਥੇ ਆਮ ਆਦਮੀ ਕਲੀਨਿਕ ਆ ਨਿਗਾ ਦਾ ਲੰਗਰ ਵਾਜੀਵਾ ਰਿਫ੍ਰੈਸ਼ਮੈਂਟ ਇੱਥੇ ਹੁੰਦੀ ਆ ਆ ਟੈਂਟ ਸਿਟੀ ਦੇ ਵਿੱਚ ਲੰਗਰ ਹਾਲ ਆ ਤੁਸੀਂ ਲੰਗਰ ਹਾਲ ਦੇਖੋ ਕਿੰਨਾ ਵਧੀਆ ਤੇ ਬਹੁਤ ਵਧੀਆ ਲੰਗਰ ਇਹ ਹੈ ਜੀ ਟੈਂਟ ਸਿਟੀ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪ੍ਰਬੰਧ ਇੱਥੇ ਇਹ ਬੈੱਡ ਲੱਗੇ ਨੇ ਸ਼ੀਸ਼ਾ ਵਾਸ਼ਰੂਮ ਦਾ ਪ੍ਰਬੰਧ ਇੱਥੇ ਜ਼ਰੂਰ ਤੁਸੀਂ ਇੱਥੇ ਆਵੋ ਤੇ ਇਹ ਸਹੂਲਤਾਂ ਦਾ ਆ ਕੇ ਇੱਥੇ ਫਾਇਦਾ ਉਠਾਵਾ ਵਧੀਆ ਅਪਰਾਲਾ ਪੰਜਾਬ ਸਰਕਾਰ ਦਾ ਸਾਨੂੰ ਬਹੁਤ ਵਧੀਆ ਸਹੂਲਤ ਲੱਗੀ ਹੈ ਬਹੁਤ ਵਧੀਆ ਅਪਰਾਲਾ ਜੀ ਪੰਜਾਬ ਸਰਕਾਰ ਦਾ ਤੇ ਬਹੁਤ ਸੋਹਣੇ ਬਣੇ ਹੋਏ ਕਮਰੇ ਵੀ ਕਿ ਉਹ ਬੱਸਾਂ ਨੇ ਬੱਸਾਂ ਤੁਹਾਨੂੰ ਪਿੰਡਾਂ ਤੋਂ ਲੈ ਕੇ ਆਉਂਦੀਆਂ ਨੇ ਤੇ ਇੱਥੇ ਤੁਸੀਂ ਦੂਰ ਤੇ ਕਾਰ ਖੜਾਈ ਆ ਆਪਣੀ ਵਹੀਕਲ ਤੇ ਆਓ ਇਹ ਈ ਰਿਕਸ਼ਾ ਜਿਹਦੀ ਸੇਵਾ ਫ੍ਰੀ ਆ ਤੇ ਸੰਗਾ ਵੱਲੋਂ ਇੱਥੇ ਫਿਰ ਚਰਨ ਗੰਗਾ ਸਟੇਡੀਅਮ ਦੇ ਵਿੱਚ ਗੱਤਕੇ ਦੇ ਜੋਹਰ ਦਿਖਾਏਗੇ ਤੇ ਸ਼ਾਮ ਨੂੰ ਇੱਥੇ ਪੰਜਾਬ ਸਰਕਾਰ ਦੇ ਵੱਲੋਂ ਵਿਰਾਸਤ ਤੇ ਖਾਲਸਾ ਦੇ ਵਿੱਚ ਇੱਕ ਬਹੁਤ ਵਿਸ਼ਾਲ ਡਰੋਨ ਸ਼ੋਅ ਜਿਹਦੇ ਵਿੱਚ ਹਿੰਦ ਦੀ ਚਾਦਰ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸਾਰੇ ਇਤਿਹਾਸ ਨੂੰ ਦਰਸਾਉਂਦਾ ਇੱਕ ਬਹੁਤ ਵੱਡਾ ਡਰੋਨ ਸ਼ੋਅ ਜੀਦੇ ਬਤ ਦਸਿਆ ਗਿਆ ਕਿ ਕਿਵੇਂ ਧੰਤਨ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ ਕਿਵੇਂ ਭਾਈ ਦਿਹਲਾ ਜੀ ਨੂੰ ਦੇਗ ਚ ਅਬਾਲ ਕੇ ਸ਼ਹੀਦ ਕੀਤਾ ਗਿਆ ਤੇ ਕਿਵੇਂ ਭਾਈ ਸਤੀ ਦਾਸ ਜੀ ਨੂੰ ਰੂਹ ਨਾਲ ਲਪੇਟ ਕੇ ਸ਼ਹੀਦ ਕੀਤਾ ਗਿਆ ਤੇ ਕਿਵੇਂ ਧੰਤਨ ਭਾਈ ਜਹਤਾ ਜੀ ਮਹਾਰਾਜ ਜੀ ਦਾ ਸੀਸ ਪੰਜ ਪੜਾ ਕਰਕੇ ਉਹ ਕੀਰਤਪੁਰ ਸਾਹਿਬ ਪਹੁੰਚੇ ਸਾਰੀਆਂ ਸੰਗਤਾਂ ਨੇ ਇਹ ਡਰੋਨ ਸ਼ੋਅ ਦਾ ਬਹੁਤ ਆਨੰਦ ਮਾਣਿਆ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ ਦਾ ਸਾਰਿਆਂ ਨਹੀਂ ਪੰਜਾਬ ਸਰਕਾਰ ਦੇ ਸਾਰੇ ਪ੍ਰਬੰਧਾਂ ਦੀ ਬੜੀ ਸਲਾਗਾ ਕੀਤੀ ਤੁਸੀਂ ਵੀ ਜਾ ਕੇ ਦਰਸ਼ਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ